ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS KOTKAPURA PUNJAB। ਯੁੱਧ ਨਸ਼ਿਆਂ ਵਿਰੁੱਧ ਤੇ ਇੱਕ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਾ, ਜੋ ਲੜਕੀਆਂ ਦੇ ਸਕੂਲ ਦੇ ਨਜ਼ਦੀਕ ਹੈ, ਉਹਨਾਂ ਵੱਲੋਂ ਇੱਕ ਵੈਨ ਚਲਾਈ ਗਈ ਹੈ, ਜਿਸ ਦੇ ਵਿੱਚ ਵਿਖਾਇਆ ਜਾ ਰਿਹਾ ਕਿ ਬੱਚੇ ਕਿਵੇਂ ਆਪਣੇ ਮਾਂ-ਬਾਪ ਤੋਂ ਬਾਹਰ ਹੋ ਕੇ ਨਸ਼ਾ ਕਰਦੇ ਹਨ ਔਰ ਨਸ਼ਾ ਕਰਨ ਤੋਂ ਬਾਅਦ ਚੋਰੀਆਂ ਉਚੱਕੇ ਵੀ ਕਰਦੇ ਹਨ ਔਰ ਘਰ ਬਾਰ ਬਰਬਾਦ ਕਰਨ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਲੈਂਦੇ ਹਨ। ਉਸ ਨੂੰ ਰੋਕਣ ਦੇ ਸੰਬੰਧ ਵਿੱਚ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਵੱਲੋਂ ਇੱਕ ਵੈਨ ਚਲਾਈ ਜਾਂਦੀ ਹੈ ਔਰ ਉਸ ਦੇ ਵਿੱਚ ਇੱਕ ਸਟੋਰੀ ਦਿਖਾਈ ਜਾਂਦੀ ਹੈ, ਜਿਸ ਤਰ੍ਹਾਂ ਬੱਚੇ ਆਪਣੇ ਘਰਦਿਆਂ ਨੂੰ ਤੰਗ ਕਰਦੇ ਹਨ ਔਰ ਮਾਂ-ਬਾਪ ਕਿਵੇਂ ਆਪਣੇ ਬੱਚਿਆਂ ਨੂੰ ਪਾਲਦੇ ਹਨ, ਪਰ ਬੱਚਿਆਂ ਨੂੰ ਸੰਭਾਲ ਨਹੀਂ ਸਕਦੇ, ਕਿਉਂਕਿ ਜੋ ਨਸ਼ੇ ਦੀ ਆਦਤ ਹੈ, ਬਹੁਤ ਗੰਦੀ ਆਦਤ ਹੈ। ਔਰ ਇਸ ਨੂੰ ਹਰੀ ਝੰਡੀ ਦੇਣ ਵਾਸਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਿਆ ਦੇ ਮੁੱਖ ਸੰਚਾਲਕ ਪ੍ਰੇਮ ਦੀਦੀ ਜੀ, ਸੰਗੀਤਾ ਦੀਦੀ ਜੀ ਅਤੇ ਹੋਰ ਵੀ ਭੈਣਾਂ ਅਤੇ ਰਜੇਸ਼ ਭਾ ਬ੍ਰਹਮ ਕੁਮਾਰ ਔਰ ਕਮਲ ਕਟਾਰੀਆ ਅਤੇ ਹੋਰ ਵੀ ਬ੍ਰਹਮ ਕੁਮਾਰ ਭਾਈ ਮੌਜੂਦ ਸਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਹਾਂਜੀ।
ਤਾਂ ਫਿਰ ਵਾਅਦਾ ਕਰ, ਅੱਗੇ ਦੀ ਕਹਾਣੀ ਵੇਖ ਕੇ ਤੂੰ ਆਪਣੀ ਕਹਾਣੀ ਨਹੀਂ ਬਦਲੇਗਾ।
ਭਗਤ ਸਿੰਘ ਆਪਣੀ ਕਹਾਣੀ ਕਦੇ ਨਹੀਂ ਬਦਲ ਸਕਦਾ। ਤਰ੍ਹਾਂ ਇਹੀ ਮੇਰੀ ਵਕਾਲਤ ਹੈ ਤੇ ਇਹੀ ਮੇਰਾ ਅਖਾੜਾ।
ਲੱਗਦਾ ਤੂੰ ਆਪਣੀ ਕਹਾਣੀ ਜਾਣਦਾ ਹੈ,
ਕਿਉਂਕਿ ਮੈਂ ਆਪਣੀ ਕਹਾਣੀ ਆਪ ਲਿਖ ਰਿਹਾ।
ਪਰ ਤੂੰ ਆਪਣੇ ਤੋਂ ਬਾਅਦ ਦੀ ਕਹਾਣੀ ਨਹੀਂ ਜਾਣਦਾ।
ਕੀ ਮਤਲਬ, ਸਾਡੇ ਦੇਸ਼ ਨੂੰ ਆਜ਼ਾਦੀ ਨਹੀਂ ਮਿਲੇਗੀ?
<laughs> ਗੋਰਿਆਂ ਤੋਂ ਤਾਂ ਤੇਰੇ ਮੁਲਕ ਨੂੰ ਆਜ਼ਾਦੀ।